ਮੈਂ ਇਸ ਆਦਮੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਇਹ ਖੱਟੜ, ਮਨੋਹਰ ਲਾਲ ਖੱਟੜ ਤੋਂ ਤੂੰ ਜਿਹੜੀ ਇਹ ਗੱਲ ਕਹੀ ਆ ਕਿ ਇਹ ਜਿਹੜੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਜਿਹੜੇ ਬੈਠੇ ਨੇ ਕਿਸਾਨ ਨਹੀਂ, ਕਿਸਾਨਾਂ ਦਾ ਮਖੌਟਾ ਪਾਇਆ। ਅਸੀਂ ਉਹ ਲੋਕ ਆ ਖੱਟੜ ਜੀ, ਜਿਹੜੇ ਲੋਕ 13 ਮਹੀਨੇ ਦਿੱਲੀ ਬਾਰਡਰਾਂ ਤੇ ਬੈਠੇ ਰਹੇ। ਮੈਨੂੰ ਇਸ ਗੱਲ ਦੀ ਬੜੀ ਹੈਰਾਨਗੀ ਆ ਵੀ ਏਡੇ ਉੱਚ ਅਹੁਦੇ ਤੇ ਰਹਿ ਕੇ ਤੇ ਬਿਆਨ ਕੀ ਦੇ ਰਿਹਾ। ਜੇ ਅੱਜ ਕੰਗਨਾ ਰਣੌਤ ਜਿਹੜੀ ਆ ਉਹਨੇ ਆਪਣਾ ਬਿਆਨ ਵਾਪਸ ਲਿਆ ਤੇ ਮਨੋਹਰ ਲਾਲ ਖੱਟੜ ਕੀ ਬੋਲ ਗਿਆ? ਤੇ ਇਹ ਜਿਹੜੀ ਕੰਗਨਾ ਰਣੌਤ ਆ, ਜੇ ਤੁਹਾਡੇ ਕਹੇ 'ਚ ਨਹੀਂ ਤੇ ਇਹ ਨੀਤੀਗਤ ਬਿਆਨ ਇਸ ਤਰ੍ਹਾਂ ਤੁਹਾਡੇ ਬਿਆਨ ਦਾ, ਜੇ ਪਾਰਟੀ ਪਾਲਿਸੀ ਦੇ ਮੁਤਾਬਕ ਨਹੀਂ ਚੱਲਦੀ ਤੇ ਇਹਦੇ ਵਾਸਤੇ ਜੇਲ੍ਹ ਹੈ ਨਹੀਂ ਗੀ, ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਨਹੀਂ ਭੇਜਿਆ ਜਾਂਦਾ?
ਹਰਿਆਣਾ ਵਿੱਚ ਹੋ ਰਹੀ ਚੋਣ ਨੂੰ ਲੈ ਕੇ ਲਗਾਤਾਰ ਹੀ ਸਿਆਸੀ ਗਲਿਆਰਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਸਭ ਤੋਂ ਵੱਡਾ ਮੁੱਦਾ ਇਸ ਵਾਰ ਕਿਸਾਨੀ ਦਾ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਹੁੱਡਾ ਦੀ, ਤਾਂ ਉਸ ਵੇਲੇ ਦੇ ਮੁੱਖ ਮੰਤਰੀ ਹੁੱਡਾ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਹਰਿਆਣਾ ਵਿੱਚ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਕਿਸਾਨੀ ਅੰਦੋਲਨ ਨੂੰ ਜੋ ਹੈ ਉਸ ਨੂੰ ਹੁੰਗਾਰਾ ਦਿੱਤਾ ਜਾਵੇਗਾ ਤੇ ਪੰਜਾਬ ਹਰਿਆਣਾ ਬਾਰਡਰ ਨੂੰ ਖੋਲ੍ਹਿਆ ਜਾਵੇਗਾ। ਦੂਸਰੇ ਪਾਸੇ ਮਨੋਹਰ ਲਾਲ ਖੱਟਰ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਜੋ ਉਸ ਜਗ੍ਹਾ ਤੇ ਬੈਠੇ ਕਿਸਾਨ ਹਨ, ਉਹ ਮਖੌਟਾ ਪਾ ਕੇ ਬੈਠੇ ਹੋਏ ਕਿਸਾਨ ਹਨ, ਉਹ ਕਿਸਾਨ ਹੀ ਨਹੀਂ ਹਨ। ਇਸ ਮਾਪਾ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਬਲਦੇਵ ਸਿੰਘ ਸਰਸਾ ਜੀ। ਸਰਸਾ ਜੀ, ਲਗਾਤਾਰ ਹੀ ਹਰਿਆਣਾ ਵਿੱਚ ਚੋਣ ਆ, ਦੋਵੇਂ ਸਿਆਸਤਦਾਨ ਅਲੱਗ-ਅਲੱਗ ਬਿਆਨ ਦੇ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਜੀ, ਮੈਂ ਤੁਹਾਡਾ ਔਰ ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ, ਜੋ ਕਿ ਤੁਸੀਂ ਸਾਡੀਆਂ ਕਿਸਾਨਾਂ ਦੀਆਂ ਜਾਂ ਸਾਡੇ ਹੋਰ ਜਿਹੜੀਆਂ ਸਮੱਸਿਆਵਾਂ ਹਨ ਉਹਨਾਂ ਨੂੰ ਤੁਸੀਂ ਦੁਨੀਆ ਤੱਕ ਤੁਸੀਂ ਪਹੁੰਚਾਉਂਦੇ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਗੱਲ ਇਹ ਹੈ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅੱਜ ਚੋਣ ਅਖਾੜਾ ਚੱਲ ਰਿਹਾ ਤੇ ਇਹਦੇ ਵਿੱਚ ਜਿਸ ਤਰ੍ਹਾਂ ਕਿ ਵੱਖ-ਵੱਖ ਲੀਡਰਾਂ ਦੇ ਬਿਆਨ ਆ ਰਹੇ ਨੇ, ਜਿਹਦੇ ਵਿੱਚ ਮੈਂ ਪਹਿਲਾਂ ਗੱਲ ਜਿਹੜੀ ਆ ਖੱਟੜ ਦੀ ਕਰਾਂਗਾ ਕਿ ਮਨੋਹਰ ਲਾਲ ਖੱਟੜ ਨੇ ਜੋ ਸਾਡੇ ਕਿਸਾਨਾਂ ਦੇ ਉੱਤੇ ਮਤਲਬ ਕਿ ਇੱਕ ਬਹੁਤ ਵੱਡਾ ਹਮਲਾ ਕੀਤਾ। ਮੈਂ ਇਸ ਆਦਮੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਇਹ ਖੱਟੜ, ਮਨੋਹਰ ਲਾਲ ਖੱਟੜ ਤੋਂ ਤੂੰ ਜਿਹੜੀ ਇਹ ਗੱਲ ਕਹੀ ਆ ਕਿ ਇਹ ਜਿਹੜੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਜਿਹੜੇ ਬੈਠੇ ਨੇ ਕਿਸਾਨ ਨਹੀਂ, ਕਿਸਾਨਾਂ ਦਾ ਮਖੌਟਾ ਪਾਇਆ। ਅਸੀਂ ਉਹ ਲੋਕ ਆ ਖੱਟੜ ਜੀ, ਜਿਹੜੇ ਲੋਕ 13 ਮਹੀਨੇ ਦਿੱਲੀ ਬਾਰਡਰਾਂ ਤੇ ਬੈਠੇ ਰਹੇ ਅਤੇ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਹੋਈਆਂ ਔਰ ਉਸ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਮਾਫੀ ਮੰਗਣੀ ਪਈ ਔਰ ਉਹ ਤਿੰਨੇ ਕਾਲੇ ਕਾਨੂੰਨ ਰੱਦ ਕਰਵਾ ਕੇ ਅਸੀਂ ਆਏ। ਔਰ ਉਸ ਤੋਂ ਬਾਅਦ ਜਦੋਂ ਤੁਸੀਂ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਜਿਹਦੇ ਵਿੱਚ ਲਖੀਮਪੁਰ ਖੀਰੀ ਦਾ ਮਸਲਾ, ਐਮਐਸਪੀ ਦੀ ਗਰੰਟੀ ਔਰ 750 ਕਿਸਾਨ ਸ਼ਹੀਦ ਹੋਇਆ, ਉਹਨਾਂ ਨੂੰ ਜਿਹੜਾ ਇਨਸਾਫ, ਜਿਹੜੇ ਮੁਕੱਦਮੇ ਦਰਜ ਹੋਏ ਜੀ ਕਿਸਾਨਾਂ ਦੇ, ਉਹਦੇ ਸਬੰਧ ਵਿੱਚ ਜਿਹੜਾ ਸੀ ਤੁਸੀਂ ਸਾਡੇ ਨਾਲ ਵਾਅਦਾ ਕੀਤਾ, ਉਹ ਵਾਅਦਾ ਖਿਲਾਫੀ ਕੀਤੀ ਤੇ ਅਸੀਂ ਮੁੜ ਕੇ ਫਿਰ 13 ਫਰਵਰੀ 2024 ਦੇ ਵਿੱਚ ਦਿੱਲੀ ਜਾਣ ਦਾ ਦੁਬਾਰਾ ਜਿਹੜਾ ਸੀ ਉਹ ਬਿਗਲ ਵਜਾ ਦਿੱਤਾ। ਔਰ ਅਸੀਂ ਜਦੋਂ 13 ਫਰਵਰੀ ਨੂੰ ਜਾਣਾ ਸੀ ਤੇ 7 ਦਿਨ ਪਹਿਲਾਂ ਹੀ ਤੁਸੀਂ ਇਹ ਜਿਹੜੇ ਹਰਿਆਣੇ ਦੇ ਜਿਹੜੇ ਬਾਰਡਰਾਂ ਦੇ ਉੱਤੇ ਅਸੀਂ ਜਿੱਥੇ ਬੈਠੇ ਹਾਂ, ਇਹ ਰਸਤੇ ਬੰਦ ਕਰਤੇ। ਔਰ ਅੱਜ ਇੱਕ ਬੜੀ ਬੇਸ਼ਰਮੀ ਵਾਲੀ ਗੱਲ ਕੀਤੀ ਆ ਖੱਟੜ ਨੇ। ਮੈਨੂੰ ਇਸ ਗੱਲ ਦੀ ਬੜੀ ਹੈਰਾਨਗੀ ਆ ਵੀ ਏਡੇ ਉੱਚ ਅਹੁਦੇ ਤੇ ਰਹਿ ਕੇ ਤੇ ਬਿਆਨ ਕੀ ਦੇ ਰਿਹਾ। ਕਹਿੰਦਾ ਕਿ ਜਿਹੜੇ ਪੰਜਾਬ ਵਾਲੇ ਸਾਈਡ ਤੋਂ ਜਿਹੜੇ ਰਸਤੇ ਬੰਦ ਨੇ, ਉਹਨਾਂ ਰਸਤਿਆਂ ਦੇ ਨਾਲ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਆ ਰਹੀਆਂ ਨੇ ਔਰ ਇਹ ਜਿਹੜੇ ਬੈਠੇ ਕਿਸਾਨ ਉੱਥੇ ਕਿਸਾਨੀ ਦਾ ਮਖੌਟਾ ਪਾ ਕੇ ਲੋਕ ਜਿਹੜੇ ਬੈਠੇ ਨੇ, ਇਹ ਕਿਸਾਨ ਨਹੀਂ ਗੇ, ਕਿਸਾਨੀ ਦਾ ਮਖੌਟਾ ਪਾਇਆ। ਉਹ ਕੁਝ ਤਾਂ ਗੱਲ ਕਰਨ ਲੱਗੇ ਸੋਚਿਆ ਕਰੋ ਵੀ ਤੁਸੀਂ ਇਹ ਦੱਸੋ ਵੀ ਹਫਤਾ ਪਹਿਲਾਂ ਤੁਸੀਂ ਉੱਥੇ ਰਸਤੇ ਬੰਦ ਕਰਤੇ, ਏਡੀ ਵੱਡੀ ਬੈਰੀਕੇਡਿੰਗ ਕੀਤੀ ਔਰ ਸੜਕਾਂ ਦੇ ਵਿੱਚ ਤਿੱਖੇ ਸਰੀਏ ਗੱਡ ਦਿੱਤੇ, ਹਥਿਆਰਬੰਦ ਫੋਰਸਾਂ ਉੱਥੇ ਤੁਸੀਂ ਲਾ ਦਿੱਤੀਆਂ ਔਰ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਜਾ ਰਹੇ ਤੇ ਉਹਨਾਂ ਬਾਰਡਰਾਂ ਤੋਂ ਸਾਨੂੰ ਤੁਸੀਂ ਅੱਗੇ ਨਹੀਂ ਜਾਣ ਦਿੱਤਾ। ਤੇ ਜਿਹੜੀ ਗੱਲ ਇਹ ਕਹਿਤੀ ਹੈ ਕਿ ਇਹ ਕਿਸਾਨ ਹੀ ਨਹੀਂ, ਤੇ ਫਿਰ ਅਸੀਂ ਉਹੀ ਲੋਕ ਹਾਂ ਜਿਨ੍ਹਾਂ ਨੇ ਮੋਦੀ ਸਰਕਾਰ ਮੀਟਿੰਗਾਂ ਕਰਦੇ ਰਹੀ ਅਤੇ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸਾਂ, ਤੇ ਫਿਰ ਉਦੋਂ ਮੀਟਿੰਗਾਂ ਕਿਉਂ ਕਰਦੇ ਰਹੇ? ਤੇ ਫਿਰ ਅੱਜ ਤੱਕ ਇਹ ਕਿਉਂ ਕਹਿੰਦੇ ਰਹੇ ਕਿ ਇਹ ਰਸਤੇ ਇਹਨਾਂ ਨੂੰ ਖੋਲ੍ਹ ਦੇਣੇ ਚਾਹੀਦੇ ਆ? ਤੇ ਜਦੋਂ ਮਾਨਯੋਗ ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਕਿ ਇਹ ਸਰਕਾਰਾਂ ਰਸਤੇ ਖੋਲ੍ਹਦੀਆਂ ਨੇ, ਬੰਦ ਨਹੀਂ ਕਰਦੀਆਂ। ਪਰ ਖੱਟੜ ਜੀ, ਤੁਸੀਂ ਇਹ ਰਸਤਾ ਫਿਰ ਬੰਦ ਕਰਨ ਦੀ ਤੁਹਾਡੀ ਸਰਕਾਰ ਸੈਣੀ ਜਿਹੜਾ ਸੀ ਉਹਨੂੰ ਤੁਸੀਂ ਉੱਥੇ ਭੇਜ ਦਿੱਤਾ ਸੁਪਰੀਮ ਕੋਰਟ ਦੇ ਵਿੱਚ। ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ ਹਾਈ ਕੋਰਟ ਦੇ ਫੈਸਲੇ ਦੇ ਸੰਬੰਧ ਵਿੱਚ ਵੀ ਇਹ ਰਸਤੇ ਨਹੀਂ ਖੁੱਲ੍ਹਣੇ ਚਾਹੀਦੇ, ਇਹ ਹਥਿਆਰਬੰਦ ਨੇ, ਜੇ ਦਿੱਲੀ 'ਚ ਚਲੇ ਗਏ ਤੇ ਇਹ ਪਤਾ ਨਹੀਂ ਕੀ ਹਫੜਾ ਦਫੜੀ ਮਚਾ ਦੇਣਗੇ। ਉਹ ਕੁਝ ਸ਼ਰਮ ਕਰੋ ਗੱਲ ਕਰਨ ਲੱਗੇ। ਅਸੀਂ 13 ਮਹੀਨੇ ਜਦੋਂ ਪਹਿਲਾਂ ਦਿੱਲੀ ਦੇ ਬਾਰਡਰਾਂ ਤੇ ਬੈਠ ਰਹੇ ਹਾਂ, ਉਦੋਂ ਵੀ ਤੁਸੀਂ ਕਿਹਾ ਕਿ ਹਥਿਆਰਬੰਦ ਨੇ, ਉਦੋਂ ਵੀ ਤੁਸੀਂ ਕਿਹਾ ਕਿ ਵੱਖਵਾਦੀ ਨੇ, ਅੱਤਵਾਦੀ ਨੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ, ਇਹ ਕਿਸਾਨ ਨਹੀਂ। ਤੇ ਫਿਰ ਤੁਸੀਂ ਸਾਡੇ ਨਾਲ ਮੀਟਿੰਗਾਂ ਕਿਉਂ ਕੀਤੀਆਂ ਓਏ? ਫਿਰ ਉਸ ਤੋਂ ਬਾਅਦ ਫਿਰ ਤੁਸੀਂ ਜਿਹੜੇ ਇਹ ਸਾਡੇ ਤੇ ਏਡੇ ਏਡੇ ਇਲਜ਼ਾਮ ਲਾਏ, ਤੇ ਕੀ ਸਾਡੇ ਕਿਸੇ ਕਿਸਾਨ ਨੇ ਇੱਕ ਵੀ ਰਾਹਗੀਰ ਨੂੰ ਜਾਂ ਉੱਥੇ ਜਿਹੜੇ ਦੁਕਾਨਦਾਰ ਸਨ, ਸਾਈਡਾਂ ਦੇ ਉੱਤੇ ਬੈਠੇ ਲੋਕ ਸੀ, ਆਉਣ ਜਾਣ ਵਾਲਿਆਂ ਨੂੰ ਕਿਸੇ ਨੂੰ ਫੁੱਲ ਵੀ ਮਾਰਿਆ?
ਲੇਕਿਨ ਉਹ ਕਹਿੰਦੇ ਤੁਸੀਂ ਜੋ ਹਾਲਾਤ ਜਿਹੜੇ ਸੀਗੇ ਲਾਲ ਕਿਲੇ ਤੇ ਕੀਤੇ, ਇਸ ਕਰਕੇ ਦੁਬਾਰਾ ਨਹੀਂ ਤੁਹਾਨੂੰ ਜਾਣ ਦਿੱਤਾ ਗਿਆ।
ਲਾਲ ਕਿਲੇ ਤੇ ਜਿਹੜੇ ਹਾਲਾਤ ਸੀ, ਉਹ ਕਿਹਨੇ ਪੈਦਾ ਕੀਤੇ? ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਜਿਸ ਲਾਲ ਕਿਲੇ ਦੇ ਉੱਤੇ ਉੱਥੇ ਕੀੜੀ ਨਹੀਂ ਜਾ ਸਕਦੀ ਤੇ ਇਹਨਾਂ ਨੇ ਗੇਟ ਕਿਉਂ ਖੋਲ੍ਹੇ? ਲਾਲ ਕਿਲੇ ਤੇ ਉੱਤੇ ਬੰਦੇ ਇਹਨਾਂ ਨੇ ਆਪ ਜਿਹੜਾ ਸੀ ਸਾਰਾ ਇਹ ਪਲਾਨ ਕਰਕੇ ਜਿਹੜੇ ਉੱਥੇ ਜਿਹੜੇ ਸੀ ਸਾਨੂੰ ਕਿਸਾਨਾਂ ਨੂੰ ਬਦਨਾਮ ਕਰਨ ਲਈ ਇਹ ਸਾਰਾ ਕੁਝ ਆਪ ਕੀਤਾ। ਉਹ ਲੋਕਾਂ ਨੇ ਵੇਖ ਲਿਆ। ਉਹ ਤੇ ਮੈਨੂੰ ਜ਼ਿਆਦਾ ਗੁਰਪ੍ਰੀਤ ਜੀ ਹੁਣ ਇਹ ਸਫਾਈ ਦੇਣ ਦੀ ਲੋੜ ਨਹੀਂ ਹੈਗੀ।
ਲੇਕਿਨ ਸਰਸਾ ਸਾਹਿਬ, ਹੁਣ ਚੋਣਾਂ ਦਾ ਅਖਾੜਾ ਭਖਿਆ ਹੋਇਆ, ਸਿਆਸਤਦਾਨ ਸਿਰਫ ਕਿਸਾਨੀ, ਕਿਸਾਨੀ, ਕਿਸਾਨੀ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚੇ, ਉਹਨਾਂ ਨੇ ਕਿਸਾਨਾਂ ਦੇ ਉੱਤੇ ਤੰਜ ਕੱਸਣੇ ਸ਼ੁਰੂ ਕਰਤੇ। ਮਨੋਹਰ ਲਾਲ ਖੱਟਰ ਜਿਹੜੇ ਨੇ, ਉਹ ਲਗਾਤਾਰ ਹੀ ਕਿਸਾਨਾਂ ਦੇ ਉੱਤੇ ਤੰਜ ਕੱਸ ਰਹੇ ਨੇ। ਕੀ ਲੱਗਦਾ ਹੈ? ਇੱਕ ਬੰਨੇ ਕੰਗਣਾ ਰਣੌਤ ਹੈ, ਉਹ ਪਹਿਲਾਂ ਕਹਿੰਦੀ ਹੈ ਕਿ ਕਿਸਾਨਾਂ ਦੇ ਬੋਲਦੀ ਕਿ ਜਿੰਨੇ ਖੇਤੀ ਕਾਨੂੰਨ ਦੁਬਾਰਾ ਰਿਵਿਊ ਕਰਕੇ ਇਹਨਾਂ ਨੂੰ ਆਪ ਮੰਗ ਲੈਣੇ ਚਾਹੀਦੇ ਆ, ਹੁਣ ਮਾਫੀ ਵੀ ਮੰਗ ਲਈ। ਕੀ ਕੀ ਕਹਿਣਾ, ਕਰਨਾ ਕੀ ਚਾਹੁੰਦੇ ਆ?
ਅਸਲ ਗੱਲ ਆ ਕਿ ਜਿਹੜੀ ਬੀਜੇਪੀ ਇੱਕ ਪਾਰਟੀ, ਉਹ ਪਾਰਟੀ ਆ ਜਿਹੜੀ ਫਿਰਕੂ ਪਾਰਟੀ ਹੈ, ਜਿਹਦੀ ਸੋਚ ਫਿਰਕੂ ਆ, ਜਿਹਦਾ ਮਤਲਬ ਇੱਕੋ ਇੱਕ ਇਹਨਾਂ ਦਾ ਮੰਨਣਾ ਹੈ ਕਿ ਇਸ ਦੇਸ਼ ਦੇ ਵਿੱਚ ਲੋਕਾਂ ਨੂੰ ਭਰਾ ਮਾਰੂ ਜੰਗ ਜਿਹੜੀ ਆ ਉਹਦੇ ਵਿੱਚ ਇਹਨਾਂ ਨੂੰ ਧੱਕੋ ਤੇ ਇੱਥੇ ਜਿਹੜੇ ਨੇ ਉਹ ਦੰਗੇ ਫਸਾਦ ਕਤਲੋਗਾਰਤ ਹੋਵੇ ਤੇ ਅਸੀਂ ਇੱਥੇ ਸਿਆਸੀ ਰੋਟੀਆਂ ਸੇਕੀਏ, ਕਿਉਂਕਿ ਇਹਨਾਂ ਲੋਕਾਂ ਨੂੰ ਤੇ ਜੈਡ ਸਿਕਿਉਰਟੀਆਂ ਮਿਲੀਆਂ ਨੇ, ਇਹਨਾਂ ਕੋਲ ਤੱਕ ਤੇ ਕਿਸੇ ਪਹੁੰਚਣਾ ਨਹੀਂ। ਜੇ ਕਤਲੋਗਾਰਤ ਹੋਣੀ ਆ ਤੇ ਆਮ ਲੋਕਾਂ ਦੀ ਹੋਣੀ ਆ। ਇਸ ਕਰਕੇ ਇਹ ਲੋਕ ਆਮ ਜਨਤਾ ਦੀਆਂ ਲਾਸ਼ਾਂ ਦੇ ਉੱਤੇ ਸਿਆਸੀ ਰੋਟੀਆਂ ਸੇਕਦੇ ਨੇ। ਹੁਣ ਕੰਗਨਾ ਰਣੌਤ ਪਹਿਲਾਂ ਵੀ ਕਿੰਨੀ ਵਾਰ ਉਹ ਬੋਲ ਚੁੱਕੀ ਆ ਕਿਸਾਨਾਂ ਤੇ, ਪਹਿਲਾਂ ਵੀ ਬੋਲੀ ਉਹ ਤੇ ਉਹਨੂੰ ਵੀ ਉਦੋਂ ਵੀ ਮੂੰਹ ਦੀ ਖਾਣੀ ਪਈ, ਪਰ ਉਦੋਂ ਉਹ ਬੋਲੀ ਤੇ ਉਹਨੂੰ ਪਾਰਲੀਮੈਂਟ ਦੀ ਟਿਕਟ ਮਿਲ ਗਈ। ਹੁਣ ਉਹਨੇ ਦੁਬਾਰਾ ਫੇਰ ਜਿਹੜਾ ਸੀ ਘੱਟ ਗਿਣਤੀ ਸਿੱਖਾਂ ਦੇ ਉੱਤੇ ਫੇਰ ਉਹਨੇ ਜਿਹੜਾ ਸੀ ਬਕਵਾਸ ਕਰਨਾ ਸ਼ੁਰੂ ਕਰ ਦਿੱਤਾ। ਇੰਨਾ ਵੱਧ ਘੱਟ ਬੋਲ ਰਹੀ ਹੈ ਵੀ ਜਿਹਦਾ ਹਿਸਾਬ ਹੀ ਕੋਈ ਨਹੀਂ। ਉਸ ਤੋਂ ਬਾਅਦ ਫਿਰ ਮਾਫੀਆਂ, ਫਿਰ ਉਹ ਜਿਹੜੀ ਆ ਪਰਸੋਂ ਫੇਰ ਬੋਲੀ ਵੀ ਇਹ ਜਿਹੜੇ ਕਾਨੂੰਨ ਨੇ ਇਹ ਕਿਸਾਨਾਂ ਨੂੰ ਆਪ ਮੰਗ ਲੈਣੇ ਚਾਹੀਦੇ ਨੇ ਤੇ ਇਹ ਜਿਹੜੇ ਕਾਨੂੰਨ ਨੇ ਕਾਨੂੰਨ ਬੜੇ ਚੰਗੇ ਨੇ। ਉਹ ਜਿਹੜੇ ਕਾਨੂੰਨਾਂ ਨੂੰ ਰੱਦ ਕਰਨ ਤੋਂ ਪਹਿਲਾਂ ਪ੍ਰਦੇਸ਼ ਦਾ ਪ੍ਰਧਾਨ ਮੰਤਰੀ ਮਾਫੀ ਮੰਗਦਾ ਤੇ ਉਹਨਾਂ ਕਾਨੂੰਨਾਂ ਨੂੰ ਤੁਸੀਂ ਸਹੀ ਤੂੰ ਕਿਵੇਂ ਮੰਨਦੀ ਹੈ? ਔਰ ਫਿਰ ਅੱਜ ਤੁਸੀਂ ਵੇਖੋ ਕਿ ਉਹ ਵਾਪਸ ਚਲੀ ਗਈ ਆ। ਉਹਨੇ ਕਹਿਤਾ ਵੀ ਨਹੀਂ, ਮੈਂ ਇਹ ਆਪਣਾ ਜਿਹੜਾ ਦਿੱਤਾ ਬਿਆਨ ਇਹ ਵਾਪਸ ਲੈਣੀ ਆ।
ਤੁਹਾਨੂੰ ਲੱਗਦਾ ਕਿ ਬੀਜੇਪੀ ਨੇ ਪ੍ਰੈਸ਼ਰ ਕੀਤਾ ਹੋਊਗਾ? ਬਹੁਤ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਸੀਗਾ।
ਨਹੀਂ, ਪ੍ਰੈਸ਼ਰ ਨਹੀਂ, ਕੋਈ ਪ੍ਰੈਸ਼ਰ ਨਹੀਂ। ਇਹ ਬੀਜੇਪੀ ਦੀ ਇੱਕ ਸਾਜ਼ਿਸ਼ ਹੈ। ਜੇ ਅੱਜ ਕੰਗਨਾ ਰਣੌਤ ਜਿਹੜੀ ਆ ਉਹਨੇ ਆਪਣਾ ਬਿਆਨ ਵਾਪਸ ਲਿਆ ਤੇ ਮਨੋਹਰ ਲਾਲ ਖੱਟੜ ਕੀ ਬੋਲ ਗਿਆ? ਮਨੋਹਰ ਲਾਲ ਖੱਟੜ ਵੀ ਤਾਂ ਉਹੀ ਬੋਲ ਗਿਆ ਨਾ। ਅਸਲ ਗੱਲ ਆ ਕਿ ਪਹਿਲਾਂ ਕੰਗਨਾ ਤੋਂ ਬੁਲਾਇਆ, ਕੰਗਣਾ ਦੇ ਉੱਤੇ ਲੋਕਾਂ ਨੇ ਲਾਹਨਤਾਂ ਪਾਈਆਂ ਵੀ ਇਹ ਬਿਆਨ ਕਿਸ ਤਰ੍ਹਾਂ ਦੇ ਦੇ ਰਹੀ ਆ, ਤੇ ਫਿਰ ਉਹਨੂੰ ਇਹਨਾਂ ਨੇ ਜਿਹੜਾ ਸੀ ਉਹ ਗੋਂਗਲੂ ਤੋਂ ਮਿੱਟੀ ਝਾੜੀ ਤੇ ਉਹਦਾ ਬਿਆਨ ਜਿਹੜਾ ਵੀ ਇਹ ਤੂੰ ਨੀਤੀਗਤ ਬਿਆਨ ਨਹੀਂ ਦੇ ਸਕਦੀ। ਨੀਤੀਗਤ ਬਿਆਨ ਦੇਣ ਤੋਂ ਜਦੋਂ ਉਹਨੂੰ ਪਹਿਲਾਂ ਰੋਕਿਆ ਤੇ ਜੇ ਉਹ ਨਹੀਂ ਹਟਦੀ ਤੇ ਫਿਰ ਜੇ ਤੁਸੀਂ ਅੰਮ੍ਰਿਤਪਾਲ ਵਰਗਿਆਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਸਕਦੇ ਹੋ ਤੇ ਇਹ ਜਿਹੜੀ ਕੰਗਨਾ ਰਣੌਤ ਆ, ਜੇ ਤੁਹਾਡੇ ਕਹੇ 'ਚ ਨਹੀਂ ਤੇ ਇਹ ਨੀਤੀਗਤ ਬਿਆਨ ਇਸ ਤਰ੍ਹਾਂ ਤੁਹਾਡੇ ਬਿਆਨ ਦਾ, ਜੇ ਪਾਰਟੀ ਪਾਲਿਸੀ ਦੇ ਮੁਤਾਬਕ ਨਹੀਂ ਚੱਲਦੀ ਤੇ ਇਹਦੇ ਵਾਸਤੇ ਜੇਲ੍ਹ ਹੈ ਨਹੀਂ ਗੀ, ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਨਹੀਂ ਭੇਜਿਆ ਜਾਂਦਾ? ਫਿਰ ਇਹ ਜਿਹੜਾ ਅੱਜ ਜਿਹੜਾ ਉਹਦੇ ਕੋਲ ਵਾਪਸ ਕਰਾਤਾ ਤੇ ਅੱਜ ਖੱਟਰ ਨੇ ਬਿਆਨ ਦੇ ਦਿੱਤਾ। ਤੇ ਇਹ ਜਿਹੜੇ ਬਿਆਨ ਇਸ ਤਰ੍ਹਾਂ ਦਿੰਦੇ ਨੇ, ਬੀਜੇਪੀ ਇੱਕ ਫਿਰਕੂ ਪਾਰਟੀ ਆ, ਇਹ ਫਿਰਕਾ ਪ੍ਰਸਤ ਪਾਰਟੀ ਆ, ਜਿਹੜੀ ਕਿ ਦੋ ਫਿਰਕਿਆਂ ਦੇ ਵਿੱਚ ਜਿਹੜੀ ਆ ਵੱਖ-ਵੱਖ ਫਿਰਕਿਆਂ ਦੇ ਵਿੱਚ ਫਸਾਦ ਕਰਾ ਕੇ ਤੇ ਕਤਲੋਗਾਰਤ ਕਰਾਉਣ ਦੀ ਇਹ ਇਹਨਾਂ ਦੀ ਇੱਕ ਮਨਸਾ ਹੈ ਵੀ ਦੇਸ਼ ਦੇ ਹਾਲਾਤ ਜਿਹੜੇ ਨੇ ਉਹ ਸ਼ਾਂਤ ਨਹੀਂ ਰਹਿਣੇ ਚਾਹੀਦੇ।
ਲੇਕਿਨ ਸਰਸਾ ਸਾਹਿਬ, ਇੱਕ ਗੱਲ ਦੀ ਉਹਨਾਂ ਨੇ ਆਪ ਮੰਨ ਲਿਆ ਕਿ ਅਸੀਂ ਖੁਦ ਬੈਰੀਕੇਟਿੰਗ ਕੀਤੀ ਸੀਗੀ। ਪਹਿਲਾਂ ਕੋਰਟ ਦੇ ਵਿੱਚ ਕਿਹਾ ਕਿ ਅਸੀਂ ਬੈਰੀਕੇਟਿੰਗ ਨਹੀਂ ਕੀਤੀ ਸੀ, ਲੇਕਿਨ ਲੱਗਦਾ ਕਿ ਅੱਜ ਸੱਚਾਈ ਮੂੰਹ ਚੋਂ ਨਿਕਲ ਗਈ। ਸਪੀਚ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਅਸੀਂ ਖੁਦ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਔਰ ਉਹਨਾਂ ਨੂੰ ਅਸੀਂ ਆਪ ਨਹੀਂ ਅੱਗੇ ਜਾਣ ਦਿੱਤਾ।
ਦੇਖੋ ਤੁਸੀਂ ਹੁਣ ਇੱਥੇ ਇਹ ਆ ਵੀ ਇਹ ਸਾਡੇ ਤੇ ਹੀ ਕਿਉਂ ਤੰਗ ਕੱਸ ਰਹੇ ਨੇ, ਕਿਉਂ ਸਾਡੇ ਖਿਲਾਫ ਬੋਲ ਰਹੇ ਨੇ? ਇਹਦੇ ਵਿੱਚ ਬੜੀ ਸਪਸ਼ਟ ਗੱਲ ਹੋ ਗਈ ਆ ਕਿ ਜਦੋਂ ਪਹਿਲਾਂ ਉੱਥੇ ਬੈਠੇ ਸਾਂ ਤੇ ਉੱਥੇ ਬੈਠਿਆਂ ਦੇ ਵਿੱਚ ਵੀ ਕੁਝ ਲੋਕ ਜਿਹੜੇ ਸੀ ਸਾਡੇ ਵਿੱਚੋਂ ਗੱਲਬਾਤ ਸਰਕਾਰ ਨਾਲ ਕਰਦੇ ਰਹੇ। ਜਦੋਂ ਵੇਖਿਆ ਵੀ ਇਹ ਗੱਲਬਾਤ ਸਿਰੇ ਨਹੀਂ ਚੜ੍ਹਦੀ ਤੇ ਅਖੀਰ ਉਹਨਾਂ ਨੂੰ ਕਾਨੂੰਨ ਰੱਦ ਕਰਨੇ ਪਏ। ਅਸੀਂ ਜਦੋਂ ਉੱਥੋਂ ਵਾਪਸ ਆਏ ਹਾਂ ਤੇ ਲਿਖਤੀ ਇੱਕ ਪੱਤਰ ਵੀ ਸਰਕਾਰ ਵੱਲੋਂ ਆ ਗਿਆ ਕਿ ਇਹ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਐਮਐਸਪੀ ਦੀ ਗਰੰਟੀ, ਇਹ 'ਤੇ ਵੀ ਗੱਲਬਾਤ ਹੋਏਗੀ, ਸਾਰਾ ਇਹ ਵੀ ਲਾਗੂ ਹੋਏਗਾ, ਲਖੀਮਪੁਰ ਖੀਰੀ ਵਾਲਾ ਇਨਸਾਫ ਮਿਲੇਗਾ, ਸਾਰਾ ਕੁਝ ਹੋਏਗਾ। ਲੇਕਿਨ ਕੁਛ ਨਾ ਆਇਆ ਤੇ ਸਾਡੇ ਵਿੱਚੋਂ ਕੁਝ ਲੋਕ ਜਿਹੜੇ ਸੀ ਉਹ ਪਾਰਟੀ ਚਲੇ ਗਏ। ਅਸੀਂ ਉਸ ਟਾਈਮ ਦੇ ਉੱਤੇ ਜੇ ਕਿਤੇ ਇਹ ਰਾਜਨੀਤੀ ਵਿੱਚ ਨਾ ਜਾਂਦੇ ਤੇ ਅੱਜ ਸਾਨੂੰ ਕੋਈ ਦੁਬਾਰਾ ਮੋਰਚਾ ਲਾਉਣ ਦੀ ਲੋੜ ਨਹੀਂ ਸੀ ਪੈਣੀ।
ਲੇਕਿਨ ਜਦੋਂ ਹੁਣ ਦੀ ਗੱਲ ਕੀਤੀ ਜਾਵੇ, ਹੁਣ ਜਿਹੜਾ ਬੈਰੀਕੇਟਿੰਗ ਕੀਤੀ ਗਈ, ਹਰਿਆਣਾ ਸਰਕਾਰ ਕਹਿੰਦੀ ਖੁਦ ਕੀਤੀ ਆ, ਪਹਿਲਾਂ ਤਾਂ ਕਹਿੰਦੇ ਪਏ ਨਹੀਂ ਕੀਤੀ।
ਮੈਂ ਉੱਥੇ ਹੀ ਆ ਰਿਹਾ ਕਿ ਇਹ ਇਹਨਾਂ ਦੀ ਮਤਲਬ ਕਿ ਕੋਈ ਜ਼ਬਾਨ ਨਹੀਂ ਇਹਨਾਂ ਦਾ ਜਿਹੜਾ ਨਾ, ਇਹ ਚਮੜੇ ਜ਼ਬਾਨ ਨੂੰ ਕਦੀ ਇਧਰੋਂ ਮਤਲਬ ਕਿ ਜਦੋਂ ਜਿੱਧਰ ਨੂੰ ਜੀ ਕਰਦਾ ਉਹੀ ਇਹ ਬੋਲ ਜਾਂਦੇ ਨੇ। ਇਹਨਾਂ ਦਾ ਕੋਈ ਦੀਨ ਇਮਾਨ ਧਰਮ, ਕੋਈ ਸ਼ਰਮ ਹਯਾ ਇਹਨਾਂ ਕੋਲੇ ਨਹੀਂ ਹੈਗੀ। ਇਹ ਜਿਹੜੇ ਰਾਜਨੀਤਿਕ ਲੋਕ ਇਸ ਤਰ੍ਹਾਂ ਦੇ ਜਿਹੜੇ ਹੁੰਦੇ ਨੇ। ਸੋ ਇਹਨਾਂ ਨੇ ਜਿਹੜਾ ਸੀ ਹੁਣ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹ ਬੈਰੀਕੇਡਿੰਗ ਜਿਹੜੀ ਆ ਵੀ ਇਹ ਕਿਸਾਨ ਨਹੀਂ ਗੇ, ਇਹ ਕਿਸਾਨਾਂ ਦਾ ਮੁਖੌਟਾ ਪਾਇਆ। ਪਹਿਲਾਂ ਸਾਡੇ ਨਾਲ ਇੱਕ ਗੱਲਬਾਤ ਕਰਦੇ ਰਹੇ। ਹੁਣ ਸਵਾਲ ਇਹ ਆ ਕਿ ਇਹ ਹੋ ਕਿਉਂ ਰਿਹਾ, ਇਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ? ਕਿਉਂਕਿ ਹਰਿਆਣੇ 'ਚ ਇਲੈਕਸ਼ਨ ਹੋ ਰਹੀਆਂ ਨੇ। ਅਸਲ ਇਹਨਾਂ ਦਾ ਮਨੋਰਥ ਇਹ ਆ ਵੀ ਹਰਿਆਣੇ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਇਲੈਕਸ਼ਨਾਂ ਦੇ ਵਿੱਚ ਦੰਗੇ ਫਸਾਦ ਕਤਲੋਗਾਰਤ ਹੋਵੇ, ਅਸੀਂ ਕਿਸਾਨਾਂ ਦੇ ਖਿਲਾਫ ਬਿਆਨ ਦਈਏ ਤੇ ਜਿਹੜੇ ਉੱਥੇ ਜਿਹੜੇ ਸਾਡੇ ਕਿਸਾਨ ਨੇ ਉਹ ਭੜਕਣ ਤੇ ਲੋਕਾਂ ਦੇ ਵਿੱਚ ਜਿਹੜੀ ਆ ਉਹ ਕਤਲੋਗਾਰਤ ਸ਼ੁਰੂ ਹੋਵੇ। ਲੇਕਿਨ ਇਹਨਾਂ ਦੀ ਸਕੀਮ ਅੱਜ ਤੱਕ ਕੋਈ ਸਿਰੇ ਨਹੀਂ ਚੜ੍ਹੀ। ਔਰ ਅਸੀਂ ਇਹ ਵੇਖੋ ਕਿ ਹੁਣ ਉੱਥੇ ਦੋ ਰੈਲੀਆਂ ਕੀਤੀਆਂ ਨੇ ਔਰ ਉਹਨਾਂ ਰੈਲੀਆਂ ਦੇ ਵਿੱਚ ਕਿੱਡਾ ਵੱਡਾ ਜਿਹੜਾ ਉਹ ਇਕੱਠ ਹੋਇਆ। 15 ਤਰੀਕ ਦੇ ਜਿਹੜੀ ਆ ਉਹ ਉਚਾਣਾ ਮੰਡੀ ਦੇ ਵਿੱਚ ਹੋਈ ਜ਼ਿਲ੍ਹੇ ਜੀਂਦ 'ਚ, ਤੇ ਇਸੇ ਤਰ੍ਹਾਂ 22 ਤਰੀਕ ਨੂੰ ਜਿਹੜੀ ਸੀ ਉਹ ਪਿਪਲੀ 'ਚ ਹੋਈ।
ਲੇਕਿਨ ਇਹ ਜਿਹੜਾ ਇਸ ਤਰ੍ਹਾਂ ਬੋਲ ਰਹੇ ਨੇ, ਇਹਨਾਂ ਨੂੰ ਖਤਰਾ ਇਹ ਹੋ ਗਿਆ ਹੈ ਵੀ ਇਹ ਜਿਹੜੀ ਕਿਸਾਨ ਅੰਦੋਲਨ ਜਿਹੜਾ 13 ਤਰੀਕ ਨੂੰ ਸ਼ੁਰੂ ਹੋਇਆ ਹੈ ਨਾ, 13 ਫਰਵਰੀ ਨੂੰ, ਇਸ 13 ਫਰਵਰੀ ਨੂੰ ਸ਼ੁਰੂ ਹੋਇਆ ਤੇ ਇਹਨਾਂ ਲੋਕਾਂ ਦੀ ਬਦੌਲਤ ਬੀਜੇਪੀ ਨੂੰ ਬਹੁਤ ਵੱਡੀ ਹਾਰ ਜਿਹੜੀ ਆ ਉਹ ਮਿਲੀ ਆ। ਤੁਸੀਂ ਕਹੋਗੇ ਵੀ ਉਹਨਾਂ ਦੀ ਸਰਕਾਰ ਤਾਂ ਫਿਰ ਬਣ ਗਈ, ਪਰ ਅੱਜ ਜਿਹੜੀ ਸਰਕਾਰ ਬਣੀ ਆ ਉਹ ਵਿਸਾਖੀਆਂ ਦੇ ਸਹਾਰੇ ਬਣੀ ਆ। ਜਿਹੜਾ ਇਹ ਪਹਿਲਾਂ 300 ਤੋਂ ਵੱਧ ਸੀਟਾਂ ਸੀ ਇਹਨਾਂ ਕੋਲੇ ਤੇ ਹੁਣ ਇਹ 272 ਵੀ ਨਹੀਂ ਲੈ ਸਕੇ। ਸੋ ਇਸ ਕਰਕੇ ਇਹ ਜਿਹੜਾ ਇਹਨਾਂ ਨੂੰ ਤੌਖਲਾ ਹੈ ਵੀ ਜੇ ਇਹ ਕਿਸਾਨ ਅੰਦੋਲਨ ਇਸੇ ਤਰ੍ਹਾਂ ਚੱਲਦਾ ਰਿਹਾ। ਹੁਣ ਤੁਸੀਂ ਵੇਖੋ ਕਿ 26 ਅਗਸਤ ਨੂੰ ਜਿਹੜਾ ਸਾਨੂੰ ਦਿੱਲੀ ਤੋਂ ਤਾਮਿਲਨਾਡੂ ਜਾਣ ਤੋਂ ਰੋਕਿਆ, ਉਹ ਕਿਉਂ ਰੋਕਿਆ ਗਿਆ? ਇਹਨਾਂ ਨੂੰ ਇਸ ਚੀਜ਼ ਦੀ ਘਬਰਾਹਟ ਹੋ ਗਈ ਆ ਵੀ ਇਹ ਜਿਹੜਾ ਕਿਸਾਨ ਅੰਦੋਲਨ 13 ਫਰਵਰੀ ਤੋਂ ਬਾਰਡਰਾਂ ਦੇ ਉੱਤੇ ਜਿਹੜੇ ਕਿਸਾਨ ਬੈਠੇ ਨੇ, ਇਹਨਾਂ ਦੀ ਬਦੌਲਤ ਪੰਜਾਬ ਦੇ ਵਿੱਚ ਬੀਜੇਪੀ ਦਾ ਖਾਤਾ ਨਹੀਂ ਖੁੱਲ੍ਹਾ। ਇਸ ਅੰਦੋਲਨ ਦੀ ਬਦੌਲਤ ਹਰਿਆਣੇ ਦੇ ਵਿੱਚ ਨੁਕਸਾਨ ਹੋਇਆ, ਇਸ ਅੰਦੋਲਨ ਦੀ ਬਦੌਲਤ ਰਾਜਸਥਾਨ ਤੇ ਯੂਪੀ 'ਚ ਨੁਕਸਾਨ ਹੋਇਆ, ਤੇ ਹੁਣ ਇਹ ਦੱਖਣੀ ਭਾਰਤ ਨੂੰ ਜੇ ਚਲੇ ਗਏ ਇਹ ਲੋਕ ਤੇ ਇਹਨਾਂ ਨੇ ਸਾਰਾ ਦੇਸ਼ ਆਪਣੇ ਕਲਾਵੇ ਵਿੱਚ ਲੈ ਲੈਣਾ ਤੇ ਲੋਕ ਜਿਹੜੇ ਨੇ ਇਹਨਾਂ ਦੇ ਪਿੱਛੇ ਚੱਲ ਜਾਣਗੇ, ਜਿਸ ਕਰਕੇ ਉਹ ਅਬਾ ਤਬਾ ਜਿਹੜਾ ਇਹ ਬੋਲ ਰਹੇ ਨੇ। ਔਰ ਤੁਹਾਨੂੰ ਇਹ ਪਤਾ ਹੋਵੇਗਾ ਕਿ ਅੱਜ ਤੋਂ ਪਹਿਲਾਂ ਸਾਡੀਆਂ ਪ੍ਰਾਪਤੀਆਂ ਕਿੰਨੀਆਂ ਨੇ। ਜੇ ਅਸੀਂ ਇਹ 13 ਫਰਵਰੀ ਵਾਲਾ ਮੋਰਚਾ ਨਾ ਲਾਉਂਦੇ ਤੇ ਉਸ ਟਾਈਮ ਤੇ ਸਾਨੂੰ ਇਹ ਗੱਲ ਕਹੀ ਗਈ ਸੀ ਕਿ ਇਹ ਸਮਾਂ ਨਹੀਂ, ਹੁਣ ਤੇ ਇਲੈਕਸ਼ਨ ਚੱਲ ਰਹੀ ਹੈ ਤੇ ਇਲੈਕਸ਼ਨ 'ਚ ਕਿਹਦੇ ਨਾਲ ਗੱਲਬਾਤ ਕਰਨਗੇ? ਲੇਕਿਨ ਇੱਕ ਮਿਸਾਲ ਕਾਇਮ ਕਰਤੀ ਆ ਕਿ ਚੱਲਦੇ ਇਲੈਕਸ਼ਨ ਦੇ ਵਿੱਚ ਜਿਹੜਾ ਉੱਥੇ ਮੋਰਚਾ ਜਿਹੜਾ ਡਟਿਆ ਰਿਹਾ ਔਰ ਮੋਰਚਾ ਸ਼ਾਂਤਮਈ ਚੱਲਿਆ ਔਰ ਉਸ ਮੋਰਚੇ ਨੇ ਬੀਜੇਪੀ ਨੂੰ ਬੈਕਫੁੱਟ ਕਰਤਾ ਲੈਤਾ। ਔਰ ਅੱਜ ਜਿਹੜਾ ਇਹਨਾਂ ਨੂੰ ਇੱਕੋ ਇੱਕ ਇਸ ਚੀਜ਼ ਦਾ ਕਿ ਇਹ ਜਿਹੜੇ ਲੋਕ ਨੇ ਜਿਸ ਤਰ੍ਹਾਂ, ਕਿਉਂਕਿ ਦੂਜੇ ਤੇ ਉਹਨਾਂ ਦੇ ਕਲਾਵੇ 'ਚ ਆ ਗਏ। ਹੁਣ ਉਹਨਾਂ ਨੇ ਦਿੱਲੀ ਰੈਲੀ ਕੀਤੀ, ਸਾਡੇ ਭਾਈਚਾਰੇ ਨੇ ਦੂਸਰੇ ਨੇ ਦਿੱਲੀ ਰੈਲੀ ਕੀਤੀ ਤੇ ਉਹਨਾਂ ਵਾਸਤੇ ਹਰ ਤਰ੍ਹਾਂ ਦੀਆਂ ਸਹੂਲਤਾਂ ਉੱਥੇ ਦਿੱਤੀਆਂ ਗਈਆਂ, ਸਟੇਜਾਂ ਉੱਥੇ ਲੱਗੀਆਂ, ਸਾਊਂਡ ਉੱਥੇ ਲੱਗਿਆ, ਲੰਗਰ ਪਾਣੀ ਦਾ ਪ੍ਰਬੰਧ ਉੱਥੇ ਹੋਇਆ, ਹਰ ਚੀਜ਼ ਜਿਹੜੀ ਸੀ ਉੱਥੇ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ। ਲੇਕਿਨ ਜਦੋਂ ਸਾਡੀ 15 ਤਰੀਕ ਨੂੰ ਉਚਾਣੇ ਮੰਡੀ ਦੇ ਵਿੱਚ ਕਾਨਫਰੰਸ ਹੋਣੀ ਸੀ ਤੇ ਨਾ ਸਾਡਾ ਉੱਥੇ 14 ਤਰੀਕ ਨੂੰ ਸਾਨੂੰ ਉੱਥੇ ਥੱਲੇ ਵਿਛਾਈ ਨਹੀਂ ਕਰਨ ਦਿੱਤੀ, ਸਾਨੂੰ ਸਾਊਂਡ ਨਹੀਂ ਲਾਉਣ ਦਿੱਤਾ, ਸਾਨੂੰ ਸਟੇਜ ਨਹੀਂ ਲਾਉਣ ਦਿੱਤੀ, ਸਾਡੇ ਬੰਦੇ ਜਿਹੜੇ ਜਾ ਰਹੇ ਸੀ ਉਹਨਾਂ ਨੂੰ ਰੋਕਿਆ ਗਿਆ। ਪਰ ਜਦੋਂ ਲੋਕਾਂ ਦਾ ਹੜ੍ਹ ਚਲੇ ਗਿਆ ਉੱਥੇ ਤੇ ਫਿਰ ਹਰਿਆਣਾ ਪੁਲਿਸ ਜਿਹੜੀ ਸੀ ਬੇਸ਼ਰਮਾਂ ਵਾਂਗੂ ਉਹ ਪਿੱਛੇ ਹਟੀ। ਪਰ ਇੱਥੇ ਵੇਖਣਾ ਪਵੇਗਾ ਵੀ ਉਹਨਾਂ ਨੂੰ ਤੇ ਉੱਥੇ ਹਰ ਤਰ੍ਹਾਂ ਦੀਆਂ ਸਹੂਲਤਾਂ, ਸਾਨੂੰ ਕਿਉਂ ਰੋਕਿਆ ਗਿਆ? ਫਿਰ ਇਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜੇ ਕਿਸਾਨਾਂ ਨੇ ਆਉਣਾ, ਜੇ ਇਹਨਾਂ ਦਿੱਲੀ ਜਾਣਾ ਹੈ ਤੇ ਇਹ ਚਲੇ ਜਾਣ, ਇਹ ਬੱਸਾਂ ਤੇ ਚਲੇ ਜਾਣ, ਇਹ ਰੇਲਾਂ ਤੇ ਚਲੇ ਜਾਣ, ਇਹ ਆਪਣੀਆਂ ਗੱਡੀਆਂ ਤੇ ਚਲੇ ਜਾਣ, ਪਰ ਟਰੈਕਟਰ ਟਰਾਲੀਆਂ ਤੇ ਨਾ ਜਾਣ। ਪਰ ਤੁਸੀਂ ਇਹ ਦੱਸੋ, ਜਦੋਂ ਅਸੀਂ 15 ਸਤੰਬਰ ਨੂੰ ਜਦੋਂ ਅਸੀਂ ਉਚਾਣਾ ਮੰਡੀ 'ਚ ਜਾ ਰਹੇ ਹਾਂ, ਉਦੋਂ ਸਾਡੇ ਕੋਲੇ ਬੱਸਾਂ ਤੇ ਆਪਣੀਆਂ ਗੱਡੀਆਂ ਤੇ ਆਪਣੇ ਵਹੀਕਲ ਸੀ, ਕੋਈ ਟਰੈਕਟਰ ਟਰਾਲੀ ਨਹੀਂ ਸੀ ਸਾਡੀ ਪੰਜਾਬ ਦੀ, ਤੇ ਸਾਡੀਆਂ ਬੱਸਾਂ ਵੀ ਇਹਨਾਂ ਨੇ ਰੋਕ ਦਿੱਤੀਆਂ।
ਲੇਕਿਨ ਸਰਸਾ ਸਾਹਿਬ, ਜੇ ਇੰਨਾ ਨੁਕਸਾਨ ਉਹਨਾਂ ਨੂੰ ਹੋ ਰਿਹਾ, ਉਹਨਾਂ ਨੂੰ ਪਤਾ ਹੈ ਸਾਡਾ ਨੁਕਸਾਨ ਹੋ ਰਿਹਾ, ਤੇ ਉਹ ਕਿਸਾਨਾਂ ਨਾਲ ਬੈਠ ਕੇ ਉਹ ਤਿੰਨੇ ਖੇਤੀ ਕਾਨੂੰਨ ਜਿਹੜੇ ਨੇ, ਜੇ ਰੱਦ ਕੀਤੇ, ਜੋ ਇੰਪਲੀਮੈਂਟ ਹੋਣ ਵਾਲੇ, ਉਹ ਕਿਉਂ ਨਹੀਂ ਕਰ ਪਾ ਰਹੇ? ਕੀ ਲੱਗਦਾ, ਕੀ ਕਾਰਨ ਕੀ ਲੱਗਦਾ? ਬੀਜੇਪੀ ਲੱਗਦਾ ਕਿ ਬੁਖਲਾਹਟ ਦੇ ਵਿੱਚ ਹੈ ਜਾਂ ਬੀਜੇਪੀ ਨੂੰ ਸਮਝ ਨਹੀਂ ਆ ਪਾ ਰਹੀ ਕਿ ਕਿਸਾਨਾਂ ਨੂੰ ਆਪਣੇ ਐਂਟੀ ਕਰਦੇ ਹੋਏ ਨਜ਼ਰ ਆ ਰਹੇ? ਜਿੱਦਾਂ ਪੰਜਾਬ 'ਚ ਹਾਲਾਤ ਹੋਇਆ, ਕੱਲ੍ਹ ਨੂੰ ਹਰਿਆਣਾ ਦੇ ਵਿੱਚ ਹਾਲਾਤ ਹੋ ਸਕਦੇ ਨੇ। ਜਿਸ ਤਰ੍ਹਾਂ ਕੋਈ ਵੀ ਖਾਤਾ ਨਹੀਂ ਪੰਜਾਬ 'ਚ ਖੋਲਿਆ, ਕੱਲ੍ਹ ਨੂੰ ਹਰਿਆਣਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ। ਕੀ ਲੱਗਦਾ ਹੈ ਕਿ ਉਹਨਾਂ ਨੂੰ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ, ਡਾਇਲੋਗ ਕਰਨੇ ਚਾਹੀਦੇ ਆ, ਤਾਂ ਜੋ ਕਿ ਕੋਈ ਸਾਰਥਿਕ ਹੱਲ ਨਿਕਲ ਸਕੇ?
ਅਸਲ ਗੱਲ ਇਹ ਆ ਕਿ ਕਈ ਆਦਮੀਆਂ ਦੀ ਐਸੀ ਇੱਕ ਸੋਚ ਹੁੰਦੀ ਆ ਭਈ ਜਿਹੜੀ ਇਹ ਮੈਂ ਹੁਣ ਜੋ ਕਰ ਲੈਣਾ ਮੈਂ ਨਾ ਮੰਨ। ਮੋਦੀ ਦੀ ਜਿਹੜੀ ਆਦਤ ਹੈ ਮੈਂ ਨਾ ਮੰਨੂ ਵਾਲੀ ਆ।
ਤੇ ਮਨਾ ਦਿੱਤੀ ਤੁਸੀਂ ਇੱਕ ਵਾਰੀ?
ਹਾਂਜੀ, ਉਹ ਮਨਾ ਦਿੱਤੀ, ਲੇਕਿਨ ਉਹ ਮੰਨ ਕੇ ਤੇ ਫਿਰ ਉਹਨੇ ਲਾਗੂ ਤੇ ਨਹੀਂ ਕੀਤੀ।
ਇੱਕ ਵਾਰੀ ਮਨਾ ਦਿੱਤੀ।
ਮੰਨ ਕੇ ਧੋਖਾ ਕੀਤਾ ਨਾ ਸਾਡੇ ਨਾਲ ਉਹਨੇ, ਮੰਨ ਕੇ ਤੇ ਸਾਡਾ ਮੋਰਚਾ ਜਿਹੜਾ ਸੀ ਉੱਥੋਂ ਉਠਾ ਦਿੱਤਾ, ਲੇਕਿਨ ਕੀਤਾ ਤੇ ਧੋਖਾ ਨਾ। ਜੇ ਉਸ ਟਾਈਮ ਤੇ ਉੱਤੇ ਜਦੋਂ ਅਸੀਂ ਆਪਣੇ ਸਾਥੀਆਂ ਨੂੰ ਇਹ ਗੱਲ ਕਹੀ ਸੀ ਵੀ ਭਾਈ ਇਸ ਤਰ੍ਹਾਂ ਨਾ ਕਰੋ, ਮਿਸ਼ਨ ਪੰਜਾਬ ਨਾ ਬਣਾਓ, ਮਿਸ਼ਨ ਯੂਪੀ ਬਣਾਈਏ ਜੇ ਬਣਾਉਣਾ, ਤੇ ਜੇ 10 ਦਿਨ ਆਪਾਂ ਹੋਰ ਇੱਥੇ ਬੈਠੀਏ ਇੰਤਜ਼ਾਰ ਕਰੀਏ, ਤੇ ਉਦੋਂ ਅਸੀਂ ਸਭ ਕੁਝ ਕਰਾ ਕੇ ਆਉਣਾ ਸੀ।
ਕੀ ਲੱਗਦਾ ਉਦੋਂ ਗਲਤੀ ਹੋਈ?
ਬਿਲਕੁਲ ਗਲਤੀਆਂ ਹੋਈਆਂ, ਅਸੀਂ ਸ਼ਰੇਆਮ ਕਹਿੰਦੇ ਹਾਂ, ਔਰ ਉਹਨਾਂ ਤੋਂ ਪੁੱਛ ਲਓ ਜਿਹੜੇ ਸਾਡੇ ਸਾਥੀ ਨੇ ਕਿ ਉਹ ਨਹੀਂ ਮੰਨਦੇ। ਹੁਣ ਤੁਸੀਂ ਇਹ ਦੱਸੋ ਵੀ ਅਸਲ ਗੱਲ ਇਹ ਆ,
ਕੀ ਲੱਗਦਾ ਨਹੀਂ ਚੌਧਰ ਵਾਸਤੇ ਚੱਲ ਪਏ ਪੰਜਾਬ ਦੀ ਵਾਸਤੇ?
ਬਿਲਕੁਲ, ਉਹਨਾਂ ਨੂੰ ਇਹ ਹੋ ਗਿਆ ਵੀ ਜਿਹੜੇ ਇਹ ਲੋਕ ਪਿੱਛੇ ਨੇ ਇਹ ਸਾਡੇ ਪਿੱਛੇ ਹੀ ਬੈਠੇ ਨੇ, ਪਰ ਇਹ ਨਹੀਂ ਪਤਾ ਵੀ ਇਹ ਲੋਕ ਆਪਣੇ ਹੱਕਾਂ ਵਾਸਤੇ ਉੱਥੇ ਜਿਹੜੇ ਸੀ ਉਹ ਆਏ ਸਨ, ਤੇ ਉਹ ਜਦੋਂ ਇਲੈਕਸ਼ਨਾਂ ਦਾ ਬਿਗਲ ਵੱਜ ਗਿਆ ਤੇ ਉੱਥੋਂ ਆ ਗਏ, ਤੇ ਉਹ ਜਿੱਥੋਂ ਜਿੱਥੋਂ ਆਏ ਸੀ ਉੱਥੇ ਉੱਥੇ ਚਲੇ ਗਏ। ਹੁਣ ਜਿਹੜੀ ਹਾਲਤ ਉਸ ਟਾਈਮ ਤੇ ਇਲੈਕਸ਼ਨਾਂ ਦੇ ਵਿੱਚ ਸਾਡੇ ਕਿਸਾਨ ਆਗੂਆਂ ਦੀ ਹੋਈ ਆ, ਉਹ ਕੋਈ
ਵੇਖਣ ਵਾਲੀ ਸੀਗੀ, ਬਿਲਕੁਲ।
ਕੋਈ ਚੰਗੀ ਤੇ ਨਹੀਂ ਨਾ ਹੋਈ। ਕਿੱਥੇ ਤੇ ਅਸੀਂ ਰਾਸ਼ਟਰਪਤੀ ਦੇ ਬਰਾਬਰ, ਕਿਸੇ ਦੀ ਹਿੰਮਤ ਨਹੀਂ ਸੀ ਚੂੰ ਕਰਨ ਦੀ, ਤੇ ਕਿੱਥੇ ਅਸੀਂ ਅੱਜ ਫੇਰ ਸਾਨੂੰ ਮੋਰਚੇ ਲਾਉਣੇ ਪਏ। ਸੋ ਇਹ ਜਿਹੜੇ ਲੋਕ ਨੇ, ਅੱਜ ਸਾਡੀ ਜਿਹੜੀ ਲੜਾਈ ਆ ਨਾ, ਉਹ ਕਿੰਨੇ ਫਰੰਟਾਂ ਤੇ ਆ। ਸਾਡੀ ਲੜਾਈ ਮੋਦੀ ਐਂਡ ਪਾਰਟੀ ਨਾਲ, ਜਿੰਨੇ ਕਾਰਪੋਰੇਟ ਘਰਾਣੇ ਨੇ ਸੰਸਾਰ ਭਰ ਦੇ ਉਹਨਾਂ ਦੇ ਨਾਲ, ਔਰ ਜਿੰਨੀਆਂ ਇਹ ਦੇਸ਼ ਕਿਸਾਨ ਵਿਰੋਧੀ, ਘੱਟ ਗਿਣਤੀ ਵਿਰੋਧੀ, ਕਿਉਂਕਿ ਉਹਨਾਂ ਨੇ ਸਾਨੂੰ ਜਿਹੜਾ ਸੀ ਇੱਕ ਬੜੇ ਬੜੇ ਲਕਬ ਦਿੱਤੇ ਵੀ ਇਹ ਜਿਹੜੇ ਸਿੱਖ ਨੇ, ਚਾਰ ਕੁ ਸਿੱਖ ਨੇ ਜਿਹੜੇ ਇਹ ਸਾਨੂੰ ਇੱਥੇ ਆ ਕੇ ਤੰਗ ਪਰੇਸ਼ਾਨ ਕਰ ਰਹੇ ਨੇ, ਇਹਨਾਂ ਨਾਲ ਕਿਸਾਨ ਕੋਈ ਨਹੀਂ ਹੋਗਾ। ਸੋ ਉਹਨਾਂ ਲੋਕਾਂ ਨੇ ਸਾਡੀ ਜਿਹੜੀ ਲੜਾਈ ਆ ਉਹ ਕਿੰਨੇ ਫਰੰਟਾਂ ਤੇ ਚੱਲ ਰਹੀ ਆ, ਔਰ ਜਿਹੜੇ ਸਾਡੇ ਸੱਜਣ ਸਾਡੇ ਪਹਿਲਾਂ ਨਾਲ ਸਨ, ਅੱਜ ਉਹਨਾਂ ਨੂੰ ਵੀ ਇਸ ਗੱਲ ਦਾ ਦੁੱਖ ਆ ਵੀ ਜੇ ਕਿਤੇ ਇਹ ਕਿਸਾਨ ਅੰਦੋਲਨ ਜਿੱਤਿਆ ਗਿਆ ਤੇ ਸਾਨੂੰ ਲੋਕਾਂ ਨੇ ਪੁੱਛਣਾ ਵੀ ਜਦੋਂ ਇਹ ਲੋਕ ਲੜਾਈ ਲੜ ਰਹੇ ਸੀ, 13 ਫਰਵਰੀ ਤੋਂ ਉੱਥੇ ਜਾ ਕੇ ਬੈਠੇ ਤੇ ਤੁਸੀਂ ਇੱਧਰ ਉੱਧਰ ਦੀਆਂ ਮੰਗਾਂ ਜਿਹੜੀਆਂ ਲੈ ਕੇ ਤੁਰੇ ਫਿਰਦੇ ਰਹੇ ਜੇ, ਤੁਸੀਂ ਕਿਉਂ ਨਹੀਂ ਕੀਤਾ? ਤੁਸੀਂ ਇਹਨਾਂ ਦਾ ਵਿਰੋਧ ਕਰਦੇ ਰਹੇ ਤੇ ਅੱਜ ਜਿਹੜਾ ਵੀ ਤੁਸੀਂ ਕੀ ਕਰ ਰਹੇ ਹੋ? ਸੋ ਸਾਡੀ ਜਿਹੜੀ ਲੜਾਈ ਆ, ਉਹ ਬਹੁਤ ਸਾਰੇ ਲੋਕਾਂ ਦੇ ਨਾਲ ਹੈ, ਕਈ ਫਰੰਟਾਂ ਤੇ ਲੜਾਈ ਲੜ ਰਹੇ ਹਾਂ, ਪਰ ਸਾਨੂੰ ਉਸ ਅਕਾਲ ਪੁਰਖ ਤੇ ਭਰੋਸਾ ਹੈ। ਅੱਜ ਤੁਸੀਂ ਵੇਖੋ ਕਿ ਪਹਿਲਾਂ ਜਿਸ ਤਰ੍ਹਾਂ ਹੁਣ ਆ ਖੱਟੜ ਹੈ, ਸੌਰੀ, ਜਿਸ ਤਰ੍ਹਾਂ ਹੁੱਡਾ, ਭੁਪਿੰਦਰ ਸਿੰਘ ਹੁੱਡੇ ਦੀ ਸਟੇਟਮੈਂਟ ਆਈ ਆ ਕਿ ਜੇਕਰ ਸਾਡੀ ਪਾਰਟੀ ਦੀ ਹਰਿਆਣੇ 'ਚ ਸਰਕਾਰ ਆਈ ਤੇ ਅਸੀਂ ਬਾਰਡਰ ਖੋਲ੍ਹ ਦਿਆਂਗੇ। ਇਹ ਉਹੀ ਕਾਂਗਰਸ ਹੈ ਜਿਨ੍ਹਾਂ ਦੇ ਪ੍ਰਧਾਨ ਮੰਤਰੀ, ਪਾਰਟੀ ਦਾ ਪ੍ਰਧਾਨ ਮੰਤਰੀ ਹੁੰਦਿਆਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਸੀ, ਜਿਹਦੇ ਵਿੱਚ ਉਹਨਾਂ ਨੇ, ਡਾਕਟਰ ਸਵਾਮੀਨਾਥਨ ਨੇ ਕਿਸਾਨਾਂ ਦੇ ਹੱਕ ਵਿੱਚ ਜਿਹੜੀ ਰਿਪੋਰਟ ਦਿੱਤੀ ਸੀ, ਤੇ ਇਹਨਾਂ ਨੇ ਮੰਨੀ ਕਿਉਂ ਨਹੀਂ ਗਈ?
ਲੇਕਿਨ ਸ਼ਾਇਦ ਹੋ ਸਕਦਾ ਕਿ ਹੁਣ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੱਢੀ ਆ, ਉਹਨਾਂ ਲੋਕਾਂ ਦੇ ਵਿੱਚ ਮਿਲਿਆ ਵਰਤੇ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਇਲੈਕਸ਼ਨ ਤੋਂ ਪਹਿਲਾਂ ਕਿ ਜੇਕਰ ਸਾਡੀ ਸਰਕਾਰ ਬਣੇਗੀ ਤੇ ਐਮਐਸਪੀ ਦੀ ਗਰੰਟੀ ਦਿੱਤੀ ਜਾਊਗੀ। ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਦੀ ਨਬਜ਼ ਨੱਪ ਕੇ ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ?
ਬਿਲਕੁਲ ਗੁਰਪ੍ਰੀਤ ਜੀ, ਇਹੀ ਗੱਲ ਮੈਂ ਕਹਿਣ ਜਾ ਰਿਹਾ ਕਿ ਅੱਜ ਤੁਸੀਂ ਪਾਰਲੀਮੈਂਟ ਦੇ ਵਿੱਚ ਜਿੰਨੇ ਪਾਰਲੀਮੈਂਟ ਮੈਂਬਰ ਨੇ, ਬੀਜੇਪੀ ਤੇ ਉਹਦੇ ਸਹਿਯੋਗੀਆਂ ਨੂੰ ਛੱਡ ਕੇ ਜਿੰਨੇ ਵੀ ਪਾਰਲੀਮੈਂਟ ਦੇ ਮੈਂਬਰ ਨੇ, ਉਹ ਜਦੋਂ ਬੋਲਣ ਲੱਗਦੇ ਨੇ ਤੇ ਪਹਿਲਾਂ ਕਿਹਦੀ ਗੱਲ ਕਰਦੇ ਆ?
ਐਮਐਸਪੀ ਦੀ।
ਕਿਸਾਨ ਦੀ ਤੇ ਐਮਐਸਪੀ ਦੀ ਗੱਲ ਕਰਦੇ ਆ, ਕਿਸਾਨਾਂ ਦੀ ਗੱਲ ਕਰਦੇ ਆ। ਕਦੀ ਪਹਿਲਾਂ ਇਸ ਤਰ੍ਹਾਂ ਕਿਸਾਨਾਂ ਦੀ ਗੱਲ ਕੀਤੀ ਸੀ? ਹੁਣ ਕਿਉਂ ਕਰ ਰਹੇ ਨੇ?
ਲੇਕਿਨ ਖੁਸ਼ੀ ਹੁੰਦੀ ਹੈ ਕਿਉਂਕਿ ਤੁਸੀਂ ਜਿਹੜਾ ਪ੍ਰੈਸ਼ਰ ਬਣਾਉਣਾ ਚਾਹੁੰਦੇ ਸੀਗੇ, ਉਹ ਪ੍ਰੈਸ਼ਰ ਬਣਾਇਆ ਜਾ ਰਿਹਾ ਔਰ ਕਾਂਗਰਸ ਪਾਰਟੀ ਔਰ ਦੂਸਰੀ ਉਹਨਾਂ ਦੇ ਨਾਲ ਸਹਿਯੋਗੀ ਪਾਰਟੀਆਂ ਪ੍ਰੈਸ਼ਰ ਬਣਾ ਰਹੀਆਂ ਨੇ ਬੀਜੇਪੀ ਤੇ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਾਮਯਾਬ ਹੋਏ ਜੇ ਤੁਸੀਂ?
ਕਿਤੇ ਨਾ ਕਿਤੇ ਨਹੀਂ, ਅਸੀਂ ਪੂਰਨ ਤੌਰ ਤੇ ਕਾਮਯਾਬ ਹੋਏ ਹਾਂ।
ਤੇ ਖੁਸ਼ੀ ਹੁੰਦੀ ਹੈ ਜਦੋਂ ਹੁੱਡੇ ਨੇ ਕਿਹਾ ਕਿ ਮੈਂ ਬੈਰੀਕੇਡਿੰਗ ਹਟਾਊਂਗਾ ਤੇ ਦਿੱਲੀ ਜਾਣ ਨੂੰ ਰਸਤਾ ਜਿਹੜਾ ਕਢਵਾਇਆ ਜਾਏਗਾ।
ਬਿਲਕੁਲ, ਅਸੀਂ ਇਹ ਗੱਲ ਸਟੇਜ ਤੇ ਵੀ ਕਹੀ ਸੀ ਵੀ ਜਦੋਂ ਸਾਡੀ 22 ਤਰੀਕ ਦੀ 15 ਦੀ ਸੀ ਵੀ ਸਾਡੇ ਨਾਲ ਅਸੀਂ ਲੋਕਾਂ ਨੂੰ ਜਦੋਂ ਇੱਕ ਮੈਸੇਜ ਦਿੱਤਾ ਵੀ ਭਾਈ ਜੋ ਸਾਡੇ ਨਾਲ ਮੌਜੂਦਾ ਹਰਿਆਣਾ ਸਰਕਾਰ ਨੇ ਕੀਤਾ ਨਾ, 10 ਸਾਲਾਂ ਦੇ ਵਿੱਚ ਜੋ ਕਿਸਾਨਾਂ ਦੇ ਨਾਲ ਕੀਤਾ ਤੇ ਜੋ ਪਹਿਲਾਂ ਦਿੱਲੀ ਬਾਰਡਰਾਂ ਤੇ ਬੈਠੇ ਰਹੇ ਤੇ ਹੁਣ 7 ਮਹੀਨਿਆਂ ਤੇ ਜੋ ਸ਼ੁਭਕਰਨ ਦੀ ਸ਼ਹਾਦਤ, ਪ੍ਰਿਤਪਾਲ ਸਿੰਘ ਨੂੰ ਜਿਸ ਤਰ੍ਹਾਂ ਬੋਰੇ 'ਚ ਪਾ ਕੇ ਲੈ ਜਾਣਾ ਤੇ ਉਹਦੀ ਸਾਰੀਆਂ ਸਰੀਰ ਦੀਆਂ ਹੱਡੀਆਂ ਚਕਨਾ ਚੂਰ ਕਰ ਦੇਣੀਆਂ, ਤੇ ਇਹ ਜਿਹੜੇ ਬਦਲੇ ਨੇ, ਕਿੰਨੇ ਆਦਮੀ ਨੇ ਜਿਨ੍ਹਾਂ ਦੀਆਂ ਅੱਖਾਂ ਚਲੇ ਗਈਆਂ, ਕਿਸੇ ਦੀ ਲੱਤ ਚਲੇ ਗਈ। ਇੱਕ ਅੱਜ ਵੀ ਸਾਡਾ ਜਿਹੜਾ ਕਿਸਾਨ ਹੈ, ਉਹ ਉੱਥੇ ਸੁਸਾਈਡ ਕਰ ਗਿਆ, ਖਨੌਰੀ ਬਾਰਡਰ ਦੇ ਉੱਤੇ ਜਿਹੜਾ ਉਹ ਸੁਸਾਈਡ ਕਰ ਗਿਆ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਅਣਆਈਆਂ ਮੌਤਾਂ ਨੇ ਉੱਥੇ ਜਿਹੜੀਆਂ ਹੋ ਰਹੀਆਂ ਨੇ, ਇਹਨਾਂ ਦਾ ਸਾਨੂੰ ਪੁੱਛ ਕੇ ਪੁੱਛਿਆ ਜਾਵੇ ਵੀ ਸਾਡੇ ਮਨ ਨੂੰ ਕਿੰਨਾ ਦੁੱਖ ਹੈ। ਤੇ ਅਸੀਂ ਇਹ ਗੱਲ ਕਹੀ ਸੀ ਕਿ ਇਹ ਬੀਜੇਪੀ ਜਿਹੜੀ ਮੌਜੂਦਾ ਸਰਕਾਰ ਹੈ, ਇਹ ਤੋਂ ਤੁਸੀਂ ਹਿਸਾਬ ਕਿਤਾਬ ਪੁੱਛਣਾ। ਤੇ ਨਾਲ ਅਸੀਂ ਇਹ ਵੀ ਗੱਲ ਕਹੀ ਸੀ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹ ਤੁਹਾਡੇ ਪਿੰਡਾਂ ਦੇ ਵਿੱਚ ਆਉਣ ਤੇ ਉਹਨਾਂ ਕੋਲੋਂ ਵੀ ਪੁੱਛਿਓ ਵੀ ਤੁਸੀਂ ਕੀ ਕਰੋਗੇ।
ਤੇ ਫਿਰ ਉਹਦੇ ਵਿੱਚ ਜਦੋਂ ਲੋਕਾਂ ਨੇ ਪਿੰਡਾਂ ਦੇ ਵਿੱਚ ਸਵਾਲ ਕੀਤੇ ਤੇ ਹੁੱਡੇ ਨੂੰ ਇਹ ਗੱਲ ਕਹਿਣੀ ਪਈ ਕਿ ਜੇ ਸਾਡੀ ਸਰਕਾਰ ਆਈ ਹਰਿਆਣੇ ਦੇ ਵਿੱਚ ਤੇ ਅਸੀਂ ਇਹ ਜਿਹੜੇ ਬਾਰਡਰ ਖੋਲ੍ਹ ਦੇਵਾਂਗੇ।
ਲੇਕਿਨ ਕਿਤੇ ਨਾ ਕਿਤੇ ਸ਼ਾਂਤੀ ਤੇ ਦਿਲ ਨੂੰ ਮਿਲੀ ਹੋਏਗੀ, ਕਿਉਂਕਿ ਬਹੁਤ ਲੰਮੇ ਚਿਰ ਤੋਂ, 7 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਸਰਸਾ ਸਾਹਿਬ, ਕਿਸੇ ਨੇ ਆਵਾਜ਼ ਹੀ ਨਹੀਂ ਚੁੱਕੀ ਸੀ। ਇੱਕ ਸਰਕਾਰ ਦਾ ਸਾਬਕਾ ਮੁੱਖ ਮੰਤਰੀ ਕਹਿ ਰਿਹਾ ਹੈ ਕਿ ਮੈਂ ਹੁਣ ਜੇਕਰ ਜਿੱਤਾਂਗਾ ਤੇ ਮੈਂ ਇਹਨੂੰ ਖੋਲਾਂਗਾ। ਕੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਤੁਹਾਡੀ ਸੁਣਵਾਈ ਹੋਈ ਹੈ? ਬੇਸ਼ੱਕ ਤੁਸੀਂ ਪ੍ਰੈਸ਼ਰ ਹੀ ਰੇਜ਼ ਕੀਤਾ ਸੀ, ਕਿਤੇ ਨਾ ਕਿਤੇ ਲੱਗਦਾ ਸੁਣਵਾਈ ਹੋਈ?
ਬਿਲਕੁਲ, ਸਾਡੀ ਸੁਣਵਾਈ ਬੜੇ ਵੱਡੇ ਪੱਧਰ ਤੇ ਹੋ ਰਹੀ ਆ। ਸਾਨੂੰ ਭਰੋਸਾ ਉਸ ਅਕਾਲ ਪੁਰਖ ਤੇ ਆ, ਸਾਨੂੰ ਇਹੋ ਜਿਹੇ ਲੋਕਾਂ ਦੇ ਉੱਤੇ ਕੋਈ ਭਰੋਸਾ ਨਹੀਂ ਹੈਗਾ।
ਲੇਕਿਨ ਲੱਗਦਾ ਨਹੀਂ ਕਿ ਸਿਆਸਤ ਨਾ ਕਿਤੇ ਖੇਡੀ ਜਾਂਦੀ ਹੋਵੇ? ਕਿਉਂਕਿ ਜੇਕਰ ਸਰਕਾਰ ਹੁੱਡਾ ਦੀ ਬਣ ਜਾਂਦੀ ਹੈ ਤੇ ਕੀ ਲੱਗਦਾ ਨਹੀਂ ਕਿ ਸ਼ਾਇਦ ਉਸ ਤਰ੍ਹਾਂ ਕਿ ਉਹ ਕਿਤੇ ਮਨੋਹਰ ਲਾਲ ਖੱਟਰ ਵਾਲੇ ਪਲੇਟਫਾਰਮ ਤੇ ਨਾ ਚੜ ਜਾਣਗੇ ਤੇ ਉਹ ਵੀ ਬਾਅਦ ਚ ਕਹਿਣ ਲੱਗ ਪੈਣ ਮਖੌਟੇ ਪਾਏ ਸੀ?
ਤੇ ਫੇਰ ਅਸੀਂ ਕਿਤੇ ਚਲੇ ਜਾਣਾ, ਫਿਰ ਸਾਡੀਆਂ ਕੋਈ ਕੁੱਤਾ ਨਹੀਂ ਲੈ ਜਾਂਦਾ। ਫਿਰ ਅਸੀਂ ਜਿਸ ਤਰ੍ਹਾਂ ਇਹਨਾਂ ਦੇ ਜਿਹੜੇ ਇਹਨਾਂ ਦਾ ਜਿਵੇਂ ਮੂੰਹ ਦੀ ਇਹਨਾਂ ਨੂੰ ਖਾਣੀ ਪਈ ਆ, ਜਿਸ ਤਰ੍ਹਾਂ ਇਹਨਾਂ ਦੀ ਜਿਹੜੀ ਦੁਰਦਸ਼ਾ ਹੋਈ ਆ, ਅੱਜ ਦੁਨੀਆ ਦੇ ਵਿੱਚ ਇਹਨਾਂ ਨੂੰ ਤੋਏ ਤੋਏ ਹੋ ਰਹੀ ਆ ਔਰ ਕਿਸਾਨਾਂ ਦੀ ਗੱਲ ਹੋ ਰਹੀ ਆ, ਪਾਰਲੀਮੈਂਟ 'ਚ ਕਿਸਾਨ ਜਿਹੜੇ ਨੇ ਉਹ ਗੂੰਜ ਰਹੇ ਨੇ। ਅੱਜ ਜਿੱਥੇ ਬੁੱਧੀਜੀਵੀ ਗੱਲ ਕਰ ਰਹੇ ਨੇ, ਉੱਥੇ ਕਿਸਾਨਾਂ ਦੀ ਗੱਲ ਹੋ ਰਹੀ ਆ। ਅੱਜ ਪੱਤਰਕਾਰ, ਸੁਹਿਰਦ ਪੱਤਰਕਾਰ, ਉਹ ਕਿਸਾਨਾਂ ਦੀ ਗੱਲ ਕਰ ਰਹੇ ਨੇ। ਪੂਰੇ ਸੰਸਾਰ ਦੇ ਵਿੱਚ ਕਿਸਾਨਾਂ ਦੀ ਗੱਲ, ਕਿਸਾਨੀ ਮੋਰਚੇ ਦੀ ਗੱਲ ਔਰ ਦ੍ਰਿੜ ਇਰਾਦੇ ਦੀ ਗੱਲ ਔਰ ਇਹ ਚੱਲ ਰਹੀ ਆ। ਤੇ ਫੇਰ ਕਿਤੇ ਇਹ ਥੋੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਲੋਕ ਕਰਨਗੇ ਤੇ ਫਿਰ ਇਹਨਾਂ ਨੂੰ ਤੇ ਉਹ ਲੋਹੇ ਦੇ ਚੰਨੇ ਚਬਾਵਾਂਗੇ ਜਿਹੜੇ ਇਹ ਯਾਦ ਰੱਖਣਗੇ, ਸਾਡਾ ਲਿਹਾਜ਼ ਨਹੀਂ ਕਿਸੇ ਨਾਲ ਹੈਗਾ।
ਲੇਕਿਨ ਪੰਜਾਬ ਦੇ ਵਿੱਚ ਜਦੋਂ ਚੋਣਾਂ ਸਨ ਹੁਣ, ਉਸ ਵੇਲੇ ਬਹੁਤ ਸਾਰਾ ਵਿਰੋਧ ਵੇਖਣ ਨੂੰ ਮਿਲਿਆ। ਬੜੇ ਸਿਆਸਤਦਾਨ ਸੀਗੇ, ਵੱਡੇ ਵੱਡੇ ਸਿਆਸਤਦਾਨ ਸੀਗੇ ਬੀਜੇਪੀ ਦੇ, ਉਹਨਾਂ ਦਾ ਵੇਖਣ ਨੂੰ ਮਿਲਿਆ। ਲੇਕਿਨ ਹਰਿਆਣੇ ਦੇ ਵਿੱਚ ਕਿਉਂ ਨਹੀਂ ਵੇਖਣ ਨੂੰ ਮਿਲ ਰਿਹਾ? ਕੀ ਲੱਗਦਾ ਕਿ ਉੱਥੇ ਸਿਰਫ ਬਿਹਾਈਂਡ ਦਾ ਕਰਟਨ ਜਾ ਕੇ ਜਿਹੜਾ ਵਾ, ਮਤਲਬ ਕਿ ਲੁੱਕ ਕੇ ਜਿਹੜਾ ਆ ਉਹਨੂੰ ਜਿਹੜਾ ਤੁਸੀਂ ਟਾਰਗੇਟ ਕਰ ਰਹੇ ਹੋ, ਉੱਥੇ ਸਾਹਮਣੇ ਨਹੀਂ ਨਜ਼ਰ ਆ ਰਹੇ ਕਿਸਾਨ? ਤੁਸੀਂ ਜਾਓਗੇ ਉੱਥੇ, ਵਿਰੋਧ ਕਰੋਗੇ ਉਹਨਾਂ ਦਾ ਕਿ ਹਾਂ ਵੀ ਤੁਸੀਂ ਨਾਲ ਕਿਉਂ ਵੋਟਾਂ ਪਾਈਆਂ ਜਾਣ? ਕਿਉਂਕਿ ਪੰਜਾਬ 'ਚ ਤੁਸੀਂ ਕਾਮਯਾਬ ਰਹੇ ਹੋ ਕਿਸੇ ਨਾ ਕਿਸੇ ਜਗ੍ਹਾ ਤੇ, ਕੀ ਹਰਿਆਣੇ 'ਚ ਜਾ ਕੇ ਕਾਮਯਾਬ ਹੋ ਪਾਓਗੇ?
ਹਰਿਆਣੇ ਦੀ ਹਾਲਾਤ ਕੁਝ ਹੋਰ ਆ। ਅਸੀਂ ਮੌਕੇ ਦੇ ਜਿਹੜੇ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਹਿਸਾਬ ਨਾਲ ਚੱਲਦੇ ਹਾਂ। ਅਸੀਂ ਉੱਥੋਂ ਦੇ ਜਿਹੜੇ ਸਾਡਾ ਜਿਹੜਾ ਜਾਟ ਭਾਈਚਾਰਾ, ਉਹਨਾਂ ਦਾ ਜਿਹੜਾ ਆਪਣਾ ਤਜਰਬਾ ਸੀ, ਉਹ ਆਪਣੇ ਹਿਸਾਬ ਨਾਲ ਚੱਲਦੇ ਆ। ਅਸੀਂ ਇਹੋ ਜਿਹੀ ਕੋਈ ਸਟੇਟਮੈਂਟ ਦੇ ਕੇ ਵੀ ਇੱਥੇ ਇਹਨਾਂ ਤੇ ਸਵਾਲ ਕੀਤੇ ਜਾਣ ਤੇ ਉਹ ਸਵਾਲ ਜਦੋਂ ਪਿੰਡਾਂ ਦੇ ਵਿੱਚ ਆਇਆ ਕੈਂਡੀਡੇਟਾਂ ਦੇ ਹੋਣ ਤੇ ਉੱਥੇ ਲੜਾਈ ਝਗੜਾ, ਕੋਈ ਕਤਲੋ ਉੱਥੇ ਕੋਈ ਹੋ ਜਾਵੇ ਤੇ ਉਹ ਸਾਡੇ ਜ਼ਿੰਮੇ ਲੱਗਣਾ ਸੀ। ਅਸੀਂ ਇਸ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਐਤਕੀ ਢੰਗ ਤਰੀਕਾ ਬਦਲ ਕੇ ਤੇ ਇਹ ਜਿਹੜੇ ਲੋਕ ਨੇ, ਅਸੀਂ ਤਾਂ ਉਹਨਾਂ ਨੂੰ ਸਵਾਲ ਕੀਤੇ ਨੇ, ਅਸੀਂ ਸਟੇਜਾਂ ਤੇ ਸਵਾਲ ਕੀਤੇ ਆ, ਉਹ ਜਵਾਬ ਨਹੀਂ ਦੇ ਸਕੇ। ਹੁਣ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਹੁਣ ਵੋਟਰ ਜੇ ਜਿਹੜੇ ਉਹਨਾਂ ਨੇ ਸੋਚਣਾ ਤੇ ਇਹਨਾਂ ਲੋਕਾਂ ਤੋਂ ਜਿਹੜਾ ਬੜੇ ਸੁਚੱਜੇ ਢੰਗ ਨਾਲ ਇਹਨਾਂ ਤੋਂ ਜਵਾਬ ਤੁਸੀਂ ਹੁਣ ਜਿਹੜਾ ਬਟਨ ਦਬਾ ਕੇ ਮੰਗਣਾ ਹੈ।
ਕਾਮਯਾਬ ਹੋਏ?
ਬਿਲਕੁਲ ਕਾਮਯਾਬ ਹੋ ਰਹੇ ਆ, ਤਾਂ ਹੀ ਤੇ ਉਹਨਾਂ ਨੂੰ ਭੜਥੂ ਪਿਆ, ਤਾਂ ਹੀ ਤੇ ਹੁਣ ਭਾਜੜਾਂ ਪਈਆਂ ਨੇ, ਤਾਂ ਹੀ ਤੇ ਹੁਣ ਅੱਜ ਖੱਟੜ ਨੂੰ ਬੋਲਣਾ ਪੈ ਗਿਆ ਵੀ ਇਹ ਤਾਂ ਕਿਸਾਨ ਹੀ ਨਹੀਂ ਗੇ। ਤੇ ਇਸੇ ਕਰਕੇ ਹੀ ਅੱਜ ਜਿਹੜਾ ਹੈ ਇਹ ਜਿਹੜਾ ਹੁੱਡਾ, ਭੁਪਿੰਦਰ ਸਿੰਘ ਹੁੱਡੇ ਨੇ ਜਿਹੜਾ ਬਿਆਨ ਦਿੱਤਾ ਵੀ ਸਾਡੀ ਸਰਕਾਰ ਆਈ ਤੇ ਅਸੀਂ ਰਸਤੇ ਖੋਲਾਂਗੇ, ਅਸੀਂ ਉਸ ਪਲਾਨਿੰਗ ਦੇ ਵਿੱਚ ਕਾਮਯਾਬ ਆ ਔਰ ਕਾਮਯਾਬ ਹੋ ਕੇ ਨਿਕਲਾਂਗੇ।
ਬਿਲਕੁਲ ਬਿਲਕੁਲ, ਕਾਮਯਾਬ ਹੋ ਕੇ ਜਿਹੜਾ ਹੈ ਉਹ ਨਿਕਲਿਆ ਜਾਵੇਗਾ, ਇਹ ਕਹਿਣਾ ਹੈ ਬਲਦੇਵ ਸਿੰਘ ਸਰਸਾ ਹੋਣਾ ਦਾ। ਲਗਾਤਾਰ ਹੀ ਜੋ ਕਿਸਾਨ ਆਗੂ ਨੇ ਉਹਨਾਂ ਵੱਲੋਂ ਅਤੇ ਖਾਸ ਤੌਰ ਤੇ ਕਿਸਾਨਾਂ ਵੱਲੋਂ 7 ਮਹੀਨੇ ਤੋਂ ਬੈਠ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਲਗਾਤਾਰ ਹੀ ਪ੍ਰੈਸ਼ਰ ਰੇਜ਼ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਹੁਣ ਸਿਆਸਤਦਾਨਾਂ ਵੱਲੋਂ ਆਪਣੇ ਆਪਣੇ ਬਿਆਨ ਦਿੱਤੇ ਜਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਕੰਗਣਾ ਰਣੌਤ ਦੀ, ਤਾਂ ਕੰਗਣਾ ਰਣੌਤ ਵੱਲੋਂ ਬਿਆਨ ਦਿੱਤਾ ਜਾਂਦਾ, ਉਸ ਤੋਂ ਬਾਅਦ ਉਹ ਬਿਆਨ ਦੀ ਮਾਫੀ ਜਿਹੜੀ ਹੈ ਉਹ ਮੰਗੀ ਜਾਂਦੀ। ਦੂਸਰੇ ਪਾਸੇ ਨਾਲ ਹੀ ਜੋ ਭੁਪਿੰਦਰ ਸਿੰਘ ਹੁੱਡਾ ਨੇ, ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਜਾਂਦਾ ਕਿ ਜੇਕਰ ਉਹਨਾਂ ਦੀ ਸਰਕਾਰ ਉਹ ਹਰਿਆਣਾ ਦੇ ਵਿੱਚ ਆਉਂਦੀ ਹੈ ਤਾਂ ਉਹਨਾਂ ਨੂੰ ਜਿਹੜਾ ਹੈ ਕਿਸਾਨਾਂ ਨੂੰ ਦਿੱਲੀ ਜਾਣ ਵਾਸਤੇ ਉਹ ਬੈਰੀਕੇਡਿੰਗ ਖੋਲ੍ਹ ਦਿੱਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਮਨੋਹਰ ਲਾਲ ਖੱਟਰ ਵੱਲੋਂ ਫਿਰ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਵਿੱਚ ਕਿਸਾਨਾਂ ਨੂੰ ਮਖੌਟਾ ਪਾ ਕੇ ਦੱਸਿਆ ਗਿਆ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਹਰਿਆਣਾ ਵਿੱਚ 5 ਤਰੀਕ ਨੂੰ ਹੋਣ ਵਾਲੀਆਂ ਚੋਣਾਂ ਦੇ ਵਿੱਚ ਉਸ ਤੋਂ ਬਾਅਦ ਜੋ ਨਤੀਜਾ ਆਉਂਦਾ ਹੈ, ਕੀ ਨਤੀਜਾ ਆਉਂਦਾ ਹੈ, ਕੀ ਕਿਸਾਨਾਂ ਦੇ ਲਈ ਉਹ ਰਸਤੇ ਖੁੱਲ੍ਹਣਗੇ ਜਾਂ ਜਿਵੇਂ ਲਗਾਤਾਰ ਹੀ ਮਨੋਹਰ ਲਾਲ ਖੱਟਰ ਵੱਲੋਂ ਕਿਹਾ ਜਾ ਰਿਹਾ ਕਿ ਇਹ ਕਿਸਾਨ ਹੀ ਨੇ, ਇਸ ਨੂੰ ਵੇਖਦੇ ਹੋਏ ਕੀ ਉਹਨਾਂ ਵੱਲੋਂ ਇਨੀਸ਼ੀਏਟਿਵ ਜਿਹੜੇ ਨੇ ਹੋਰ ਲਿੱਤੇ ਜਾਂਦੇ ਨੇ। ਲੇਕਿਨ ਕਿਤੇ ਨਾ ਕਿਤੇ ਜੋ ਹਰਿਆਣਾ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਉਸ ਨੂੰ ਲੈ ਕੇ ਕਿਸਾਨੀ ਮੁੱਦਾ ਜਿਹੜਾ ਹੈ ਉਹ ਪਰ ਚਰਮ ਸੀਮਾ ਦੇ ਉੱਤੇ ਨਜ਼ਰ ਆ ਰਿਹਾ ਤੇ ਲਗਾਤਾਰ ਹੀ ਕਿਸਾਨਾਂ ਨੂੰ ਲੈ ਕੇ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.